ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਪ੍ਰਿੰਟ ਸੂਟ, ਜਿਹੜੀ ਕਿ ਸੈਟਰਡੇ ਸਪੈਸ਼ਲ ਵੀਡੀਓ ਆਪਣੀ ਰਹਿੰਦੀ ਹੋਈ ਆ ਪ੍ਰਿੰਟ ਸੂਟਾਂ ਦੇ ਉੱਪਰ। 600 ਵਾਲੇ ਸੂਟ ਨੇ ਇਹ ਸਾਰੇ, ਬਹੁਤ ਸੋਹਣੇ, ਬਹੁਤ ਭੈਣਾਂ ਤੱਕ ਪਹੁੰਚ ਚੁੱਕੇ ਨੇ। ਪਿਛਲੇ ਵੀਕ ਜਿਹੜੇ ਹਨਾ ਪਹੁੰਚੇ ਨੇ, ਉਹਨਾਂ ਨੂੰ ਪਤਾ ਹੀ ਆ ਵੀ ਕੀ ਫੈਬਰਿਕ ਆ, ਕਿੱਦਾਂ ਦਾ ਦੇ ਰਹੇ ਆ, ਜੋ ਕਹਿ ਰਹੇ ਆ ਉਹ ਦੇ ਰਹੇ ਆ ਜਾਂ ਨਹੀਂ ਦੇ ਰਹੇ, ਇਹ ਵੀ ਉਹੀ ਦੱਸ ਸਕਦੇ ਨੇ। ਤੇ ਪਰ ਕਲੈਕਸ਼ਨ ਬਹੁਤ ਸੋਹਣੀ ਆ ਤੇ ਸਮਝ ਲਓ ਲਾਸਟ ਜਿਹੇ ਪ੍ਰਿੰਟ ਨੇ। ਇਹ ਤੋਂ ਬਾਅਦ ਵੀਡੀਓਜ਼ ਇਹਨਾਂ ਦੀਆਂ ਆਉਣ ਨਾ ਆਉਣ, ਨਿਊ ਸਟਾਕ ਆਵੇ, ਕਿਉਂਕਿ ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਆ, ਪਹਿਲਾਂ ਵੀ ਕਹਿ ਰਹੀ ਸੀ ਜਦੋਂ 500 ਦੀ ਰੇਂਜ ਚੱਲ ਰਹੀ ਸੀਗੀ ਕਿ ਰੇਟ ਪਿੱਛੋਂ ਵੱਧ ਚੁੱਕੇ ਸੀ ਉਦੋਂ, ਪਰ ਹੁਣ ਫੇਰ ਦੁਬਾਰਾ ਇਹੀ ਗੱਲ ਕਹਿ ਰਹੀ ਹਾਂ ਕਿ ਅੱਗੇ ਪ੍ਰੀਮੀਅਮ ਰੇਂਜਾਂ ਸਟਾਰਟ ਹੋ ਗਈਆਂ। ਇਹ ਵਾਲਾ ਸਟਾਕ ਰਿਪੀਟ ਟੂ ਰਿਪੀਟ ਆਵੇ ਨਾ ਆਵੇ ਕਹਿ ਨਹੀਂ ਸਕਦੇ ਹੈਗੇ, ਪਰ ਪਲੀਜ਼ ਜਿਹੜੇ ਇਹ ਪ੍ਰਿੰਟ ਨੇ ਸਾਰੇ ਇੱਕ ਤੋਂ ਇੱਕ ਨੇ, ਜਿੰਨੇ ਵੀ ਖੋਲੂੰਗੀ ਇਹਨਾਂ ਵਿੱਚੋਂ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਹੋਇਆ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜੇ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਕਲੈਕਸ਼ਨਾਂ ਕਿੱਦਾਂ ਦੀ ਲੱਗਦੀਆਂ ਨੇ। ਪ੍ਰਿੰਟਿੰਗ ਬਹੁਤ ਸੋਹਣੀ ਆਈ ਆ, ਸੁਪਰ ਹਿੱਟ ਪ੍ਰਿੰਟਿੰਗ ਆ, ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ, ਬਹੁਤ ਹੀ ਵਧੀਆ ਤੇ ਸਾਰੇ ਲੇਟੈਸਟ ਪ੍ਰਿੰਟ ਆ। ਜਿਹੜਾ ਵੀ ਪ੍ਰਿੰਟ ਵਧੀਆ ਲੱਗਿਆ ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਪ੍ਰਿੰਟਾਂ ਨੂੰ ਮੰਗਵਾ ਸਕਦੇ ਹੋ। ਬ੍ਰਾਂਡ ਦੇ ਰਹਿਣਗੇ, ਚੈੱਕ ਕਰ ਸਕਦੇ ਹੋ। ਜਿਵੇਂ ਪ੍ਰਗਤੀ ਬ੍ਰਾਂਡ ਦਾ ਸੂਟ ਆ, ਬਹੁਤ ਵਧੀਆ, 600 ਰੁਪਈਆ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਆ। ਪ੍ਰਗਤੀ ਬ੍ਰਾਂਡ ਆ, ਪੂਰਾ ਕਹਿੰਦਾ ਕਹਾਉਂਦੇ ਬ੍ਰਾਂਡ ਦੇ ਸੂਟ ਨੇ, ਕੋਈ ਵੀ ਸੂਟ ਇਹਨਾਂ ਚੋਂ ਛੱਡਣ ਵਾਲਾ ਨਹੀਂ, ਕੋਈ ਵੀ ਪ੍ਰਿੰਟਿੰਗ ਛੱਡਣ ਵਾਲੀ ਨਹੀਂ। ਆ ਲਓ ਜੀ, ਇਹ ਹੈਗਾ ਪਹਿਲਾ ਪ੍ਰਿੰਟ ਕਾਫੀ ਕਲਰ ਦੇ ਉੱਪਰ। ਬਹੁਤ ਭੈਣਾਂ ਕਹਿੰਦੀਆਂ ਸੀ ਪਲੀਜ਼ ਪਿੱਕਾਂ ਪਾ ਦਿਓ, ਸਾਡੇ ਤੱਕ ਪਿੱਕਾਂ ਪ੍ਰੋਵਾਈਡ ਕਰ ਦਿਓ। ਪਿਕਸ ਨਹੀਂ ਪੈਂਦੀਆਂ, ਇੱਕ ਇੱਕ ਸੂਟ ਦੀ ਪਿੱਕ ਖਿੱਚਣੀ ਬਹੁਤ ਹੀ ਮੁਸ਼ਕਿਲ ਹੋ ਜਾਂਦੀ ਆ ਤੇ ਇੱਕ ਇੱਕ ਭੈਣ ਨੂੰ ਪਾਉਣਾ ਸੂਟ ਬਹੁਤ ਮੁਸ਼ਕਿਲ ਹੋ ਜਾਂਦਾ ਵਾ। ਤਾਂ ਕਰਕੇ ਹੁੰਦਾ ਵਾ ਵੀ ਤੁਸੀਂ ਵੀਡੀਓ ਤੇ ਹੀ ਸਿਲੈਕਟ ਕਰ ਲਿਆ ਕਰੋ। ਅੱਜ ਮੈਂ ਤਾਂ ਹੀ ਸਪੈਸ਼ਲ ਫੇਰ ਇਹ ਵੀਡੀਓ ਲੈ ਕੇ ਆਈ ਆ, ਇਸ ਲਈ ਪਲੀਜ਼ ਜਲਦੀ ਜਲਦੀ ਜਿੰਨਾ ਭੈਣਾਂ ਨੂੰ ਇਹਨਾਂ ਪ੍ਰਿੰਟਾਂ ਦੀ ਰਿਕੁਆਇਰ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਲਓ। ਆ ਲਓ ਜੀ, ਇਹ ਹੈਗਾ ਗ੍ਰੀਨ ਕਲਰ ਦੇ ਉੱਪਰ। ਅਗਲਾ ਪ੍ਰਿੰਟ ਹੈਗਾ ਬੋਟਲ ਗ੍ਰੀਨ ਕਲਰ ਦੇ ਉੱਪਰ। ਬਹੁਤ ਸੋਹਣੀ ਪ੍ਰਿੰਟਿੰਗ ਆ ਵੀ, ਬਹੁਤ ਸੋਹਣਾ ਨਿੱਕੀ ਨਿੱਕੀ ਬੂਟੀ ਦਾ ਸੂਟ ਆ, ਬੋਟਲ ਗ੍ਰੀਨ ਜਿਹਾ ਕਲਰ ਆ, ਬਹੁਤ ਸੋਹਣੀ ਪ੍ਰਿੰਟਿੰਗ ਆ।
ਅਗਲਾ ਕਲਰ ਹੈਗਾ ਫਰੋਜ਼ੀ ਸ਼ੇਡ। ਕੱਟ ਇਹਨਾਂ ਦੀ ਰਹੂਗੀ ਪੂਰੀ 5 ਮੀਟਰ, ਪ੍ਰੋਪਰ 5 ਮੀਟਰ ਦੀ ਕੱਟ ਰਹੂਗੀ। ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ। ਪਿਓਰ cameric cotton ਦੇ ਸੂਟ ਆ, 1% ਵੀ ਇਹਨਾਂ ਦੇ ਵਿੱਚ ਸਿੰਥੈਟਿਕ ਨਹੀਂ ਹੈਗਾ। ਆ ਲਓ ਜੀ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਲਓ ਜੀ, ਪਿੰਕ ਸ਼ੇਡ ਆ ਇਹ। ਆ ਲਓ ਜੀ, ਮਹਿੰਦੀਆ ਸ਼ੇਡ। ਜਿੰਨੀਆਂ ਵੀ ਪ੍ਰਿੰਟਿੰਗਾਂ ਖੋਲੂੰਗੀ ਨਾ, ਸਾਰੀਆਂ ਇੱਕ ਤੋਂ ਇੱਕ ਹੋਣਗੀਆਂ। ਕੋਈ ਵੀ ਪ੍ਰਿੰਟ ਆਏਂ ਨਹੀਂ ਹੈਗਾ ਵੀ ਹਾਂਜੀ ਆਪਾਂ ਕਹਿ ਦਈਏ ਛੱਡਣ ਵਾਲਾ ਵਾ। ਤੇ ਪਲੀਜ਼ ਭੈਣਾਂ ਨੂੰ ਇੰਨੀ ਕੁ ਰਿਕੁਐਸਟ ਆ ਵੀ ਇੱਕ ਦੋ ਪੀਸਾਂ ਦੀ ਚੋਇਸ ਜ਼ਰੂਰ ਰੱਖਿਆ ਕਰੋ। ਜੇ ਇੱਕ ਪੀਸ ਤੁਹਾਨੂੰ ਨਹੀਂ ਮਿਲਦਾ ਤਾਂ ਤੁਹਾਨੂੰ ਦੋ ਪੀਸ ਹੋਰ ਭੇਜ ਸਕੀਏ, ਤਾਂ ਕਿ ਤੁਸੀਂ ਦੋ ਪੀਸ ਹੋਰ ਸਿਲੈਕਟ ਕਰਕੇ ਰੱਖਿਆ ਕਰੋ। ਆਏਂ ਨਹੀਂ ਹੈਗਾ ਇੱਕੋ ਹੀ ਪੀਸ ਤੇ ਨਾ ਉਹ ਹੋ ਜਾਇਆ ਕਰੋ, ਕਿਉਂਕਿ ਬਹੁਤ ਜਲਦੀ ਇਹ ਚੀਜ਼ਾਂ ਸੋਲਡ ਆਊਟ ਹੋ ਜਾਂਦੀਆਂ ਨੇ ਬਹੁਤ ਹੀ ਜਲਦੀ, ਜਾਣੀ ਕਿ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਹੈ ਇਹ ਵਾਲੇ ਪ੍ਰਿੰਟਾਂ ਦੀ, ਇਹ ਵਾਲੇ ਸੂਟਾਂ ਦੀ। ਇਹਦੇ ਵਿੱਚ ਸੈਕਿੰਡ ਕਲਰ ਹੈਗਾ ਜੀ ਰਸਟ ਸ਼ੇਡ। ਆ ਲਓ ਜੀ, ਇਹ ਰਸਟ ਸ਼ੇਡ ਆ। ਬਹੁਤ ਸੋਹਣੀ ਪ੍ਰਿੰਟਿੰਗ, ਬਹੁਤ ਸੋਹਣੀ ਆ। ਦੇਖੋ, ਪੂਰੇ ਖਿਲ ਕੇ ਆਉਣ ਵਾਲੇ ਪ੍ਰਿੰਟ ਆ, ਪਾਏ ਹੋਏ, ਵੀਅਰ ਕੀਤੇ ਹੋਏ ਬਹੁਤ ਸੋਹਣੇ ਲੱਗਣਗੇ ਇਹੀ ਸੂਟ। ਆ ਲਓ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਅਲੱਗ ਜਿਹਾ, ਫੁੱਲ ਫਲਾਵਰਾਂ ਤੋਂ ਹਟ ਕੇ ਆ, ਪਰ ਇਹ ਸਿੰਗਲ ਪੀਸ ਹੀ ਆ। ਇਹਦੇ ਵਿੱਚ ਆਪਣੇ ਕੋਲ ਕੋਈ ਕਲਰ ਨਹੀਂ, ਕੋਈ ਵੀ ਹੋਰ ਅਦਰ ਡਿਜ਼ਾਈਨ ਨਹੀਂ ਹੈਗਾ। ਬਹੁਤ ਸੋਹਣਾ ਪੀਸ ਆ, ਸਿੰਗਲ ਪੀਸ ਆ। ਜਿਹੜੀ ਵੀ ਭੈਣ ਨੂੰ ਰਿਕੁਆਇਰ ਹੋਈ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, WhatsApp ਕਰ ਦਿਓ। ਲਓ ਜੀ, ਮਹਿਰੂਨ ਸ਼ੇਡ ਦੇ ਉੱਪਰ ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਅਗਲਾ ਹੈਗਾ ਜੀ ਬਲੂ ਕਲਰ ਦੇ ਉੱਪਰ ਸਕਿਨ ਕਲਰ ਦੀ ਪ੍ਰਿੰਟਿੰਗ ਹੋਈ ਹੋਈ ਹੈ। ਦੇਖੋ, ਇਹਦੇ ਸਾਰੇ ਕਲਰ ਆਲਮੋਸਟ ਮੈਨੂੰ ਲੱਗਦਾ ਸੋਲਡ ਆਊਟ ਹੋ ਗਏ। ਹੁਣ ਆਪਣੇ ਕੋਲ ਸਿੰਗਲ ਕਲਰ ਹੀ ਆ। ਜਿਹੜੀ ਵੀ ਭੈਣ ਨੂੰ ਰਿਕੁਆਇਰ ਹੋਈ ਲੈ ਸਕਦੇ ਹੋ। ਬਲੂ ਕਲਰ ਦੇ ਉੱਪਰ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਆ ਲਓ ਜੀ, ਇਹਦੇ ਦੋ ਕਲਰ ਮੈਂ ਤੁਹਾਨੂੰ ਨੀਚੇ ਦਿਖਾਏ ਨੇ, ਫਰੋਜ਼ੀ, ਉਹਦੇ ਵਿੱਚ ਲੈਮਨ ਸ਼ੇਡ ਵੀ ਹੈਗਾ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਲਾਈਟ ਜੇ ਆ, ਮੀਡੀਅਮ ਜੇ ਚਾਰਟ ਆ, ਨਾ ਜ਼ਿਆਦਾ ਡਾਰਕ ਆ, ਨਾ ਹੀ ਜ਼ਿਆਦਾ ਲਾਈਟ ਨੇ, ਮੀਡੀਅਮ ਜੇ ਕਲਰ ਨੇ। ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣੀਆਂ ਖਿਲ ਕੇ ਆਉਣ ਵਾਲੀਆਂ ਨੇ। ਤੁਹਾਡੇ ਹੱਥਾਂ 'ਚ ਆਏ ਵੀਡੀਓ ਨਾਲੋਂ ਵੱਧ ਸੋਹਣੇ ਤੁਹਾਡੇ ਹੱਥਾਂ 'ਚ ਆਏ ਲੱਗਣਗੇ, ਕਿਉਂਕਿ ਬਹੁਤ ਸੋਹਣੇ ਸੂਟ ਨੇ। ਪ੍ਰਿੰਟ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ ਇਹਨਾਂ ਦਾ। ਆ ਲਓ ਜੀ, ਇਹ ਹੈਗਾ ਗ੍ਰੀਨ ਕਲਰ ਦੇ, ਦੇਖੋ ਕਿੰਨਾ ਸੋਹਣਾ ਪਿਸਤਾ ਜਿਹਾ ਕਲਰ ਆ, ਲਾਈਟ ਜਿਹਾ ਕਲਰ ਆ ਬਿਲਕੁਲ ਹੀ, ਜਿਵੇਂ ਓਲਡ ਏਜ ਵਾਸਤੇ ਤੁਸੀਂ ਕੋਈ ਵੀ ਸੂਟ ਲੈਣਾ ਇਹਨਾਂ ਚੋਂ ਲੈ ਸਕਦੇ ਹੋ, ਬਹੁਤ ਸੋਹਣਾ। ਇਹ ਸਿੰਗਲ ਪੀਸ ਹੀ ਆਪਣੇ ਕੋਲੇ, ਇਹਦੇ ਵਿੱਚ ਹੋਰ ਨਹੀਂ ਹੈਗਾ ਕੋਈ ਵੀ ਕਲਰ।
ਆ ਲਓ ਜੀ, ਪਰਪਲ ਸ਼ੇਡ ਦੇ ਵਿੱਚ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ। ਜਿੰਨੇ ਪ੍ਰਿੰਟ ਖੁੱਲਣਗੇ ਨਾ, ਐਂ ਲੱਗਣਗੇ ਬਸ ਆ ਵੀ ਕਰ ਲਈਏ, ਆ ਵੀ ਕਰ ਲਈਏ, ਕਿਉਂਕਿ ਪ੍ਰਿੰਟ ਹੈ ਹੀ ਬਹੁਤ ਸੋਹਣੇ ਨੇ। ਲਓ ਜੀ, ਇੱਕ ਮਿਲ ਜੂਗਾ ਇਹ ਚ ਕਾਫੀ, ਕਾਫੀ ਦੇ ਵਿੱਚ ਸਾਰੀ ਸਕਿੰਨੀ ਜਿਹੀ ਪ੍ਰਿੰਟਿੰਗ ਹੋਈ ਹੋਈ ਆ। ਐਂ ਲੱਗਦਾ ਜਿਵੇਂ ਫੁੱਲ ਉੱਪਰ ਧਰੇ ਹੁੰਦੇ ਨੇ। ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਵਧੀਆ। ਇਹ ਵਾਲੇ ਪ੍ਰਿੰਟ ਕਿਤੋਂ ਨਹੀਂ ਮਿਲਣੇ। ਪਲੀਜ਼ ਜਲਦੀ ਜਲਦੀ, 600, ਸਿਰਫ 600 ਰੁਪਿਆ ਪ੍ਰਾਈਸ ਆ। ਦੋ ਸੂਟਾਂ ਤੇ ਕੋਰੀਅਰ ਚਾਰਜਿਸ ਫ੍ਰੀ ਮਿਲਣਗੇ, ਦੋ ਸੂਟਾਂ ਤੇ ਕੋਈ ਕੋਰੀਅਰ ਚਾਰਜਿਸ ਨਹੀਂ ਲੱਗਣੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਲਓ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਲਓ। ਆ ਲਓ ਜੀ, ਮਜ਼ੈਂਟਾ ਸ਼ੇਡ ਆ। ਜਿਹੜੀਆਂ ਨਵੀਆਂ ਭੈਣਾਂ ਸਾਡੇ ਨਾਲ ਜੁੜ ਰਹੀਆਂ ਨੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਜਰੂਰ ਕਰਿਆ ਕਰੋ। ਤੇ ਪਲੀਜ਼ ਡੇਲੀ ਆਪਣੀ ਵੀਡੀਓ ਆਉਂਦੀ ਹੈ ਸ਼ਾਮ ਨੂੰ 6 ਵਜੇ, ਇਸ ਲਈ ਚੈਨਲ ਦੇ ਨਾਲ ਬਣੇ ਰਿਹਾ ਕਰੋ। ਬਹੁਤ ਸੋਹਣੀਆਂ ਪ੍ਰੀਮੀਅਮ ਰੇਂਜਾਂ ਨੈਕਸਟ ਵੀਕ ਅਸੀਂ ਲੈ ਕੇ ਆ ਰਹੇ ਹਾਂ। ਬਹੁਤ ਹੀ ਵਧੀਆ ਸਾਰੀਆਂ ਪਾਰਟੀ ਵੇਅਰ ਕਲੈਕਸ਼ਨਾਂ, ਜਿਸ ਤਰ੍ਹਾਂ ਦਿਨ ਤਿਉਹਾਰਾਂ ਦੀ ਸਟਾਰਟਿੰਗ ਹੋ ਚੁੱਕੀ ਆ। ਆ ਲਓ ਜੀ, ਲੈਮਨ ਸ਼ੇਡ। ਲਓ ਜੀ, ਇਹ ਬਲੈਕਿਸ਼ ਕਾਫੀ ਜਿਹਾ ਵੀ ਨਹੀਂ ਕਹਿ ਸਕਦੇ, ਬਲੈਕ ਜਿਹਾ ਕਲਰ ਆ, ਵਿੱਚ ਕਾਫੀ ਜਿਹੀ ਚਮਕ, ਜਾਣੀ ਕਿ ਬਲੈਕ ਜਿਹਾ ਕਲਰ ਆ, ਬਲੈਕ ਜਾਂ ਕਲਾਉਡ ਚਾਕਲੇਟੀ ਜਿਹਾ ਕਲਰ ਕਹਿ ਸਕਦੇ ਆ, ਬਲੈਕਿਸ਼ ਦੇ ਉੱਪਰ ਆ ਇਹ। ਆ ਲਓ ਜੀ, ਇਹ ਥੋੜਾ ਜਿਹਾ ਜਾਣੀ ਕਿ ਕਾਫੀ ਜਿਹੇ ਸ਼ੇਡ ਉੱਪਰ ਬਲੈਕ, ਇਹ ਪੂਰਾ ਪ੍ਰੋਪਰ ਜਿਹੜਾ ਬਲੈਕ ਕਹਿ ਦਈਏ ਉਹ ਵਾਲਾ ਸ਼ੇਡ ਆ। ਦੋ ਕਲਰ ਨੇ ਸੇਮ ਇਹਦੇ ਵਿੱਚ ਦੇਖੋ, ਇਹ ਥੋੜੀ ਜਿਹੀ ਕਾਫੀ ਟੋਨ ਜਿਹੀ ਦੇ ਰਿਹਾ ਇਹਦਾ ਸ਼ੇਡ, ਇਹ ਪ੍ਰੋਪਰ ਬਲੈਕ ਆ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ ਵੀ, ਫੁੱਲ ਫਲਾਵਰਾਂ ਤੋਂ ਹਟ ਕੇ ਕਾਫੀ ਸ਼ੇਡ ਆ, ਬਹੁਤ ਵਧੀਆ। ਇੱਕ ਤੋਂ ਇੱਕ ਪ੍ਰਿੰਟ ਆ। ਦੋ ਸੂਟਾਂ ਤੇ ਕੋਰੀਅਰ ਵੀ ਫ੍ਰੀ ਹੋ ਜਾਣਾ, ਇਸ ਲਈ ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ, ਬਲੈਕ ਮਿਲ ਜੂਗਾ ਜੀ, ਇੱਕ ਬੋਟਲ ਗ੍ਰੀਨ ਮਿਲ ਜੂਗਾ। ਤਿੰਨ ਕਲਰ ਨੇ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ।
ਆ ਲਓ ਜੀ, ਇਹ ਵੀ ਪ੍ਰਿੰਟਿੰਗ ਸੁਪਰ ਹਿੱਟ ਰਹੀ ਹੈ ਪਿਛਲੇ ਵੀਕ, ਬਹੁਤ ਵਧੀਆ ਇਹਨੂੰ ਪਿਆਰ ਦਿੱਤਾ ਤੁਸੀਂ। ਆ ਲਓ, ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਪ੍ਰਿੰਟ ਆ, ਬਹੁਤ ਵਧੀਆ ਤੇ ਕੱਪੜਾ ਬਹੁਤ ਵਧੀਆ, ਪੂਰਾ ਆਰਾਮਦਾਇਕ, ਗਰਮੀਆਂ ਲਈ ਘਰੇ ਪਾਉਣ ਲਈ ਬਹੁਤ ਹੀ ਸਕੂਨ ਵਾਲੇ ਸੂਟ ਨੇ। ਜਿਵੇਂ ਮਰਜ਼ੀ ਵੀਅਰ ਕਰਕੇ ਜਿੰਨੀ ਮਰਜ਼ੀ ਗਰਮੀ 'ਚ ਪਾ ਸਕਦੇ ਹੋ। ਸਭ ਤੋਂ ਆਰਾਮਦਾਇਕ ਕੱਪੜਾ ਇਹ, 1% ਵੀ ਇਹਦੇ ਵਿੱਚ ਸਿੰਥੈਟਿਕ ਬੇਸ ਨਹੀਂ ਹੈਗਾ। ਨੈਕਸਟ ਕਲਰ ਹੈਗਾ ਇਹਦੇ ਵਿੱਚ ਬਲੂ ਸ਼ੇਡ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ, ਸਿਰਫ 600 ਰੁਪਿਆ ਪ੍ਰਾਈਸ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤੇ ਚਲੋ ਜੀ, ਜਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।